ਜਿਹੜਾ ਆਹ ਘਰ ਦੇ ਵਿੱਚ ਟੋਆ ਪੱਟਿਆ, ਬਹੁਤ ਜ਼ਿਆਦਾ ਟੈਲੀਫੋਨ ਮੈਸੇਜ ਆਏ ਆ ਵੀ ਇਹਦੇ ਬਾਰੇ ਪੁੱਛ ਰਹੇ ਵੀ ਇਹ ਕਿਉਂ, ਕਾਹਦੇ ਵਾਸਤੇ ਪੱਟਿਆ ਇਹ, ਇਹਦੇ ਬਾਰੇ ਦੱਸਦੇ ਆ। ਵੈਸੇ ਪਿੰਡਾਂ ਨੂੰ, ਸਤਿ ਸ੍ਰੀ ਅਕਾਲ ਜੀ, ਵੈਸੇ ਪਿੰਡਾਂ ਵਾਲਿਆਂ ਨੂੰ ਤਾਂ ਪਤਾ ਹੀ ਇਹਦੇ ਬਾਰੇ, ਜਿਹੜੇ ਹੁਣ ਕੋਈ ਸ਼ਹਿਰ 'ਚ ਰਹਿੰਦੇ ਜਾਂ ਬਾਹਰ ਕੰਟਰੀ 'ਚ ਰਹਿੰਦੇ ਆ, ਉਹਨਾਂ ਨੂੰ ਨਹੀਂ ਪਤਾ ਹੋਣਾ ਹੈਗਾ ਵੀ ਇਹ ਕਾਹਤੇ ਪੱਟਿਆ ਟੋਆ ਇਹ। ਦੱਸਦੇ ਇਹਦੇ ਬਾਰੇ ਵੀ ਸਾਰਾ ਕੁਝ ਇਸ ਵੀਡੀਓ ਦੇ ਵਿੱਚ ਸਾਰਾ ਐਕਸਪਲੇਨ ਕਰਾਂਗੇ। ਬਾਕੀ ਆਪਣੇ ਬੰਦੇ ਸਾਰੇ ਆ ਚੁੱਕੇ ਆ ਕੰਮ ਤੇ। 100-150 ਇੱਟ ਨਿਕਲੀ ਥੱਲੇ ਤੇ। ਚੱਲ ਫੇਰ ਉੱਪਰ ਤੇ ਸਮਝਾਉਂਦੇ, ਹੁਣ ਤਾਂ ਉੱਪਰ ਚੱਲਦੇ ਕੋਠੇ ਪਰ। ਲਓ ਜੀ, ਇੱਥੋਂ ਆਪਾਂ ਤੁਹਾਨੂੰ ਦੱਸਦੇ ਸਾਰਾ ਜਿਹੜਾ ਟੋਆ ਪੱਟਿਆ ਹੋਇਆ ਆ, ਜਿਹੜਾ ਸਾਹਮਣੇ ਵਾਲਾ ਟੋਆ ਇਹ ਕਿਉਂ ਪੱਟਿਆ, ਕਾਹਦੇ ਵਾਸਤੇ, ਦੱਸਦੇ ਆ। ਫੋਨ ਆ ਰਿਹਾ ਸੀ ਇੱਕ ਮੈਨੂੰ, ਮੈਂ ਫੋਨ ਕੱਟਿਆ। ਜਿਹੜਾ ਇਹ ਟੋਆ ਪੱਟਿਆ, ਇੱਥੇ ਬਣਨੀ ਜੀ ਆਪਣੀ ਲੈਟਰਿੰਗ। ਇਹਦੇ ਵਿੱਚ ਜੋ ਵੀ ਕਿਰਿਆ ਆਪਾਂ ਕਰਦੇ ਆ ਸਵੇਰੇ, ਸੁਬਾਹ, ਸ਼ਾਮ, ਦੁਪਹਿਰ ਨੂੰ, ਜਦ ਵੀ ਜ਼ੋਰ ਪੈਂਦਾ, ਇਹ ਉਹਦੇ ਵਾਸਤੇ ਟੋਆ ਹੈ। ਗੱਡੀ ਲੰਘ ਗਈ। ਇੱਥੇ ਉਹ ਖਾਨਾ ਬਣ ਜਾਣਾ, ਇਹਦੇ ਵਿੱਚ ਜੋ ਵੀ ਮਲ ਮੂਤਰ ਫਿਰ ਜਮ੍ਹਾਂ ਹੋ ਜਾਂਦਾ। ਫਿਰ ਇਹ 3 ਤੋਂ 4 ਸਾਲ ਬਾਅਦ ਇਹਦੀ ਫਿਰ ਸਫਾਈ ਵੀ ਹੋ ਜਾਂਦੀ ਆ। ਉਹ ਲੈ ਜਾਂਦੇ ਕੱਢ ਕੇ ਵਿੱਚ ਜੋ ਵੀ ਹੈ। ਇੱਕ ਗੱਡੀ ਆਉਂਦੀ ਆ, ਲਿਖਿਆ ਹੁੰਦਾ ਖੰਭਿਆਂ ਪਰ ਲਿਖਿਆ, ਤੁਸੀਂ ਦੇਖਿਆ ਹੀ ਹੋਣਾ। ਤੇ ਠੀਕ ਹੈ ਜੀ, ਸ਼ਹਿਰਾਂ ਦੇ ਵਿੱਚ ਨਾ ਪਹਿਲਾਂ ਹੀ ਆਲਰੇਡੀ ਬਣੇ ਹੁੰਦੇ ਆ। ਜਿਵੇਂ ਪਿੰਡ ਸ਼ਹਿਰ ਦੇ ਵਿੱਚ ਜਿਹੜੀ ਸੀਵਰੇਜ ਹੁੰਦੀ, ਹੁਣ ਪਹਿਲਾਂ ਹੀ ਬਾਹਰ ਬਣਾਈ ਹੁੰਦੀ ਹੈ। ਬਾਹਰਲੀ ਕੰਟਰੀਆਂ ਦੇ ਵਿੱਚ ਪਹਿਲਾਂ ਹੀ ਬਣੀ ਹੁੰਦੀ, ਬਸ ਸਿਰਫ ਉੱਥੇ ਨਹੀਂ ਹੈਗੇ ਸਿਸਟਮ ਇਹ। ਜੇ ਸ਼ਹਿਰਾਂ ਵਾਲਿਆਂ ਨੂੰ, ਮੈਨੂੰ ਵੀ ਬਾਹਰੋਂ ਜਿਹੜਾ ਨਹੀਂ ਪਤਾ ਸੀ, ਬਾਹਰੋਂ ਟੈਲੀਫੋਨ ਆਇਆ ਕਿ ਵੀਰੇ ਘਰ ਤੋਂ ਅੱਗੇ ਟੋਆ ਕਿਉਂ ਪਟਾਇਆ, ਸ਼ਹਿਰ ਵਾਲਿਆਂ ਦੇ ਫੋਨ ਆਏ ਵੀ ਟੋਆ ਕਾਹਤੇ ਪਟਾਇਆ। ਬਈ ਇਹਦੇ ਵਿੱਚ ਬਣਨੀ ਆਪਣੀ ਲੈਟਰਿੰਗ, ਜਿੱਥੇ ਮਲ ਮੂਤਰ ਸਾਰਾ ਇਹਦੇ ਵਿੱਚ ਜਮ੍ਹਾਂ ਹੋਣਾ। ਠੀਕ ਹੈ ਜੀ। ਤੇ ਸ਼ਹਿਰਾਂ 'ਚ ਨਹੀਂ ਹੈਗਾ, ਬਾਹਰਲੀ ਕੰਟਰੀ 'ਚ ਨਹੀਂ ਹੈਗਾ ਟੋਏ ਇਹ, ਇਹ ਇੱਥੇ ਹੀ ਆ। ਹੋਰ ਕਿਵੇਂ ਆ ਭਾਈ?
ਵਧੀਆ ਜੀ।
ਹੋਰ ਠੀਕ ਠਾਕ? ਲੈ ਬਈ ਆਪਣਾ ਕੰਮ। ਸਤਿ ਸ੍ਰੀ ਅਕਾਲ ਜੀ।
ਧੂਣੀ ਲਾ ਲਈ। ਸੇਕ ਲਓ ਭਾਈ, ਸੇਕ ਲਓ। ਲੈ ਵੀ ਆਪਣਾ ਲੈਂਟਰ ਤੱਕ ਪੁੱਜ ਚੁੱਕਿਆ ਸਾਰਾ ਕੰਮ ਹੈ ਲੈਂਟਰ ਦੇ ਉੱਪਰ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਤੇ ਵਿੱਚ ਤੇ ਇੱਕ ਇੱਟਾਂ ਬਹੁਤ ਨਿਕਲੀਆਂ। ਹੁਣ ਤਾਂ ਕੰਮ ਨੇੜੇ ਜੇ ਵਿੱਚ ਹੀ ਆਪਣਾ ਸਾਰਾ। ਹੁਣ ਕਿਆ ਆਪਣਾ ਆਹ ਸਾਰਾ ਇੱਧਰ ਨਿਬੜ ਗਿਆ ਨਾ?
ਹਾਂਜੀ, ਚਣਾਈ ਰਹਿ ਗਈ, ਉਹਦੇ ਬਾਅਦ ਬੀਮ ਭਰ।
ਅੱਛਾ, ਬੀਮ ਭਰਨੇ ਆ। ਚਣਾਈ ਤੋਂ ਬਾਅਦ ਬੀਮ ਹੈ।
ਹਾਂਜੀ, ਆਹੀ ਰਹਿ ਗਈ ਕੰਧ।
ਅੱਛਾ, ਫਿਰ ਲਾ ਦਿਓ ਇੱਕ ਬੰਦਾ ਬਜਰੀ ਢੋਈ ਜਾਊਗਾ ਥੱਲੇ ਤੇ, ਇੰਨੀ ਬਜਰੀ ਲਾਉਣੇ ਵਾਲਾ। ਸਰਕਲ ਜਿਹਾ ਬਣਾ ਲਓ ਇੱਕ, ਇੱਧਰ ਚੜ੍ਹ ਦੋ ਬੰਦੇ ਬਜਰੀ 'ਚ, ਜਿਹੜਾ ਬਾਕੀ ਦਾ ਲਾਓ ਬਜਰੀ 'ਚ, ਉਹ ਤਾਂ ਭਰਨੇ ਵਾਲਾ। ਲੈ ਵੀ ਚੱਲੀਏ ਥੱਲੇ ਆਪਾਂ। ਦੱਸ ਦਿੰਦੇ ਇੱਥੋਂ ਨਾ ਫਿਰ ਇਹਨਾਂ ਦਾ ਸਾਰਿਆਂ ਦਾ ਨਾ ਪੈਪ ਪੈ ਜਾਂਦੇ, ਜਿੱਦਾਂ ਹੁਣ ਸਾਰੇ ਆ ਇੱਥੇ ਅੰਦਰ ਬਾਥਰੂਮ 'ਚ ਮੈਂ ਆ ਗਿਆ। ਇੱਥੇ ਆਪਣੀ ਫਲੈਸ਼ ਬਣਨੀ, ਇਹਦਾ ਜਿਹੜਾ ਪੈਪ ਹੈ ਫਿਰ ਉਹਦੇ ਨਾਲ ਅਟੈਚ ਹੋ ਜਾਂਦਾ ਸਾਰਾ। ਫਿਰ ਜੋ ਇੱਥੇ ਪਾਣੀ ਛੱਡਦੇ ਆ, ਸਾਰਾ ਮਲ ਮੂਤਰ ਉੱਧਰ ਜਾਂਦਾ ਫਿਰ ਉਹਦੇ ਵਿੱਚ। ਤਿੰਨੇ ਬਾਥਰੂਮਾਂ ਦਾ ਇੱਧਰ ਆ ਪੂਰੀ ਸੀਵਰੇਜ ਇੱਥੇ ਨੂੰ ਪੈ ਜਾਂਦੀ ਆ। ਖੁੱਲ੍ਹ ਗਿਆ।
ਥੱਲੇ ਤਾਂ ਵੈਲਡ ਹੋਇਆ ਹੋਇਆ।
ਹੈਂ?
ਵੈਲਡ ਹੋਇਆ ਹੋਇਆ ਤਾਂ।
ਅੱਛਾ, ਪੱਟੇ ਦਿੱਤਾ ਫਿਰ?
ਹਾਂਜੀ।
ਚਲ ਵਧੀਆ ਹੋ ਗਿਆ।
ਨਵਾਂ ਹੀ ਲੱਗ ਜਾਊਗਾ।
ਅੱਛਾ।
ਫੁੱਟ ਕੇ ਥੱਲੇ ਗਿਆ ਹੋਇਆ ਨਹੀਂ? ਥੱਲੇ ਨੂੰ।
ਹਾਂ।
ਫੁੱਟ ਕੇ ਥੱਲੇ ਗਿਆ ਵਾ।
ਕਿਹੜਾ? ਬਸ ਇੰਨਾ ਵੀ ਹੋਊਗਾ, ਫੁੱਟ 1.5 ਫੁੱਟ ਥੱਲੇ, ਫੁੱਟ 1.5 ਫੁੱਟ ਥੱਲੇ ਹੋਊਗਾ। ਅੱਜ ਜਿੱਦਾਂ ਇੱਧਰ ਬਣਾ ਤੇ ਇੱਧਰ, ਹਾਂ, ਜਿੰਨਾ ਵੀ ਸਾਰਾ ਹਾਂ ਇੱਥੋਂ ਤੋਂ ਇਹਦਾ ਪਾਣੀ ਵਾਲੇ ਆ, ਸੀਵਰੇਜ ਵਾਲੇ ਵਿੱਚ ਲੈਟਰਿੰਗ ਵਾਲੇ ਪਾਈਪ ਸਾਰੇ ਫਿਰ ਵਿੱਚੇ ਵਿੱਚ ਉਹ ਥੱਲੇ ਕਰਕੇ ਸਾਰੇ ਕੱਢਤੇ ਇੱਥੇ ਦੇ ਪਾ ਕੇ ਆਏ। ਉੱਧਰ ਬਸ ਉਹਨਾਂ ਦਾ ਖੱਡੇ ਨਾਲ ਜੋੜਨੇ ਆ ਬਸ ਉਹ ਪਾਈਪ।
ਆਹ ਦਰਵਾਜ਼ਾ ਪੱਟਣ ਲੱਗੇ ਆ ਆਹ ਅੰਦਰਲਾ, ਤੇ ਇਹ ਅੱਗੇ ਜਾਊਗਾ ਹੁਣ ਇੱਥੇ ਤੇ। ਆਹ ਟਾਇਲਟ ਜੀ ਚੱਕੂਣੀ ਸਾਰੀ, ਮੈਂ ਕਿਹਾ ਚੁਕਾਉਣੀ ਪੈਣੀ ਟਾਇਲਟ ਆ ਤਾਂ ਫਿਰ ਨਾਲ ਦੀ ਨਾਲ ਸਾਰੇ ਦਾ ਸਰਕਲ ਚੱਲਣਾ ਸਾਲਾ। ਇੱਧਰ ਵੀ ਜੋੜਦੇ ਜਾਂ ਇਹਨੂੰ ਅੱਗੇ ਕਰਵਾ ਦਿੰਦੇ ਘਰ ਤੇ ਮੂਹਰੇ, ਐਨ ਮੂਹਰੇ ਲੈ ਜਾਂਦੇ ਉਹ ਉੱਥੇ ਅੱਗੇ ਜਿੱਥੇ ਆ ਪਏ ਨੀ ਆਹ ਗਮਲੇ, ਗਮਲੇ ਦੇ ਅੱਗੇ ਲਵਾ ਦਿੰਦੇ ਇਹਨੂੰ ਫਿਰ ਚੁਕਾ ਕੇ।
ਗਮਲੇ। ਹੂੰ।
ਆਹ ਬਾਥਰੂਮ ਇਹਦੇ ਵਿੱਚ ਵੀ ਲੱਗਿਆ ਸਾਰਾ ਸਿਸਟਮ ਲਾ ਤਾ ਇੱਥੇ। ਇੱਥੋਂ ਤੋਂ ਹੁਣ ਸਾਰਾ ਹੈ ਅੰਦਰ ਚਲੀ ਜਾਣਾ ਆਪਣਾ। ਲਓ ਜੀ, ਅੱਜ ਤਾਂ ਆਪਣਾ ਸਵੇਰ ਦਾ ਲਾਈਵ ਹੈ ਇਹ। ਤੁਸੀਂ ਬਹੁਤ ਪਿਆਰ ਸਤਿਕਾਰ ਦਿੰਦੇ ਆ, ਲਾਈਵ ਬੜੇ ਚਾਅ ਨਾਲ ਦੇਖਦੇ ਸਾਰੇ ਬੰਦੇ। ਰੇਤੇ ਦੀ ਸ਼ਾਇਦ ਸਰੇ ਜਾਵੇ, ਰੇਤੇ ਦਾ ਸਰੇ ਜਾਊਗਾ। ਆਹ ਗਟਕਾ ਪਿਆ, ਇਹ ਫਿਰ ਉਹਦੇ ਵਿੱਚ ਪੈ ਜਾਣਾ, ਇਹਦੇ ਵਿੱਚ ਪਊਗਾ ਗਟਕਾ ਥੱਲੇ, ਫਿਰ ਉਹਦੀ ਤੁਆਈ ਹੋਊਗੀ, ਫਿਰ ਆਲੇ ਦੁਆਲੇ ਕੰਧਾਂ ਹੋਣੀਆਂ ਇਹਦੇ। ਦਿਖਾਉਂਦਾ ਰਹੂੰਗਾ, ਤੁਸੀਂ ਦੇਖਦੇ ਰਹੋ। ਕੱਲ੍ਹ ਵਾਲੇ 'ਚ ਇੱਟਾਂ ਆਉਣੀਆਂ, ਇਹਦੇ ਵਿੱਚ ਇੱਟ ਲੱਗਣੀ ਆ। ਲਓ ਭਾਈ, ਸਾਰਾ ਮੁਕੰਮਲ ਹੋ ਗਿਆ ਆਪਣਾ।
ਕਾਲੂ ਇਧਰ ਆ ਜਾ।
ਉਹ ਕਾਲੂ ਇੱਧਰ ਆ ਜਾ ਓਏ, ਇੱਧਰ ਆ ਜਾ, ਇੱਧਰ ਆ ਜਾ, ਰਸਤਾ ਨਾ ਬਲੌਕ ਕਰ ਹੁਣ, ਮੈਂ ਥੱਪੜ ਮਾਰੂੰਗਾ ਸਾਲੇ ਦੇ। ਲਓ ਭਾਈ, ਹੌਲੀ ਹੌਲੀ ਸਾਰੇ ਕੰਮ ਹੁੰਦੇ ਜਾ ਰਹੇ ਆ। ਮੈਂ ਕਰਾਂ ਫੋਨ, ਇੱਟ ਆਉਣੀ 2000, ਆਹ ਲਾਲ ਇੱਟ ਇਹ ਲੱਗਣੀ ਉਹ ਖੱਡੇ ਦੇ ਵਿੱਚ ਇਦਾਂ ਦੇ ਉਹਦੇ ਵਿੱਚ। ਮਿਸਤਰੀ ਕਹਿੰਦਾ ਇਹ ਵੀ ਨਵੀਂ ਓ ਲਾ, ਮੈਂ ਕਿਹਾ ਪੁਰਾਣੀ ਲਾ ਦੇ ਨਾ, ਕਹਿੰਦਾ ਫਿਰ ਇਹ ਮੰਗਾਈਏ ਤੇ ਇਹ ਲਵਾਈਏ। ਆ ਜਾ ਬਈ, ਦੂਰ ਤੇ ਪੱਟ ਲੈ, ਨੇੜੇ ਤਾਂ ਬਹੁਤ ਮਿਸਮਿਟ ਮਾਲ ਪਾਇਆ ਹੋਣਾ ਹੈਂ।
ਦੇਖ ਲੈਂਦੇ ਇੱਕ ਵਾਰ।
ਚੱਲ ਦੇਖ ਲੈ, ਹੈਂ? ਥੋੜ੍ਹੇ ਇੰਨਾ ਜ਼ਿਆਦਾ ਨਹੀਂ ਹੈ, ਥੋੜ੍ਹੇ ਤੋਂ ਪੈਪ ਜਿਹਾ ਪਾ ਕੇ ਭਰਤਾ ਤਾ। ਉਹ ਦਰਵਾਜ਼ਾ ਛੱਡੇ ਗਿਆ ਸਾਲਾ ਲੱਕੜੀ ਵਾਲਾ ਵਾੜੀ ਆ।
ਹਿੱਸਾ ਵਿੱਚ ਹਿੱਸਾ।
ਹੈਂ? ਚਲ ਕੋਈ ਨਹੀਂ, ਇਹਨੂੰ ਮੈਂ ਕਿਹਾ ਸਾਫ਼ ਕਰਾ ਕੇ ਰੰਗ ਕਰਾਏ ਲਈ ਇੱਕ ਵਾਰ ਹਨਾ, ਚੰਗੀ ਤਰ੍ਹਾਂ ਪਾਣੀ ਪੂਣੀ ਮਾਰ ਕੇ ਨਾ ਰੰਗ ਮਾਰ ਦਿਆਂ ਚੰਗੀ ਤਰ੍ਹਾਂ ਇਹਦੇ ਪਰ। ਜਿੱਤੇ ਬਾਈ ਤੇ ਮਰਵਾ ਦੀ ਭਾਵੇਂ ਲੈ ਕੇ ਡੱਬੀ।
ਧੁੱਪਾਂ ਨਿਕਲ ਜਾਵੇ ਇੱਕ ਵਾਰ ਚੰਗੇ, ਧੁੱਪਾਂ ਨਿਕਲ ਜਾਵੇ, ਸੁੱਕੇ ਰਹਿਣ ਫਿਰ ਮਾਰੂੰਗਾ।
ਹੈਂ? ਹਾਂ ਹਾਂ ਹਾਂ, ਧੁੱਪਾਂ ਨਿਕਲ ਜਾਣ। ਹੂੰ ਹੂੰ ਹੂੰ। ਲਓ ਜੀ, ਅੱਜ ਦੀ ਲਾਈਵ ਵੀਡੀਓ ਆਪਾਂ ਬੰਦ ਕਰਦੇ ਹਾਂ ਜੀ। ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਅੱਜ ਦੀ ਲਾਈਵ ਅਪਡੇਟ ਹੈ ਤੇ ਬਾਕੀ ਬਲੌਗ ਬਣਦਾ ਰਹੂਗਾ, ਉਹ ਵੀ ਤੁਸੀਂ ਦੇਖਦੇ ਰਹੋ। mahal vlog ਬਣਾ ਚੱਲੂਗਾ ਆਪਣਾ। ਧੰਨਵਾਦ ਜੀ ਲਾਈਵ ਦੇਖਣ ਵਾਸਤੇ।